ਸਤਿ ਸ਼੍ਰੀ ਅਕਾਲ ਜੀ। ਦਰਦ ਪੰਜਾਬ ਦਾ ਕੁਝ ਸ਼ਬਦਾਂ ਦੇ ਵਿੱਚ ਬਿਆਨ ਕਰਨ ਲੱਗੇ ਹਾਂ। ਨਾਲ ਹਾਲਾਤਾਂ ਜੁੜ ਨਹੀਂ ਹੋਣਾ, ਮਿੱਟੀ ਬਣ ਕੇ ਖੁਰ ਨਹੀਂ ਹੋਣਾ। ਲਿਖ ਦੇ ਅੱਜ ਕੁਝ ਸੱਚ ਓਏ ਸਿੱਧੂਆ, ਅੱਖਾਂ ਮੀਚ ਕੇ ਤੁਰ ਨਹੀਂ ਹੋਣਾ। ਲਿਖ ਦੇ ਦਰਦ ਕਿਰਸਾਨੀ ਦਾ, ਖਤਮ ਹੋ ਰਹੀ ਜਵਾਨੀ ਦਾ। ਹਰ ਕੋਈ ਲੀਡਰੀ ਚਾਹੁੰਦਾ ਏ, ਫਿਰ ਪੱਗਾਂ ਨੂੰ ਹੱਥ ਪਾਉਂਦਾ ਏ। ਕਿਤੇ ਧੀ ਭੈਣ ਨਾ ਸੇਫ ਏ, ਕਿਤੇ ਗੁਰੂ ਘਰ ਵਿੱਚ ਅੱਗਾਂ ਨੇ। ਚਿੜੀ ਸੋਨੇ ਦੀ ਨੂੰ ਵੇਚ ਕੇ ਖਾ ਲਿਆ ਏ ਇਹਨਾਂ ਬਾਹਰੋਂ ਆਏ ਠੱਗਾਂ ਨੇ। ਪੰਜਾਬੀ ਸਾਰੇ ਇੱਕ ਹੋ ਜਾਵਣ, ਨਾ ਲੋੜ ਧਰਨਿਆਂ ਦੀ ਪੈਣੀ ਏ। ਜਿੰਨਾ ਚਿਰ ਇੱਕ ਨਹੀਂ ਹੁੰਦੇ, ਨਾ ਗੁਲਾਮੀ ਗਲੋਂ ਲਹਿਣੀ ਏ। ਕਿਉਂ ਬੇਰੁਜ਼ਗਾਰੀ ਇੰਨੀ ਆ, ਕਿਉਂ ਸਾਡੇ ਪੁੱਤ ਬਾਹਰ ਨੂੰ ਜਾਂਦੇ ਨੇ? ਲੱਖ ਲੱਖ ਤਨਖਾਹਾਂ ਵਾਲੇ ਕਿਉਂ ਹੱਕ ਗਰੀਬਾਂ ਦਾ ਖਾਂਦੇ ਨੇ? ਆਜ਼ਾਦ ਸੋਚ ਦੇ ਵਾਰਸ ਗੁਲਾਮ ਨਹੀਂ ਹੁੰਦੇ, ਕੌਮੀ ਯੋਧੇ ਮਰ ਕੇ ਵੀ ਸ਼ਮਸ਼ਾਨ ਨਹੀਂ ਹੁੰਦੇ। ਆਵਾਜ਼ ਤੇਰੀ ਨੂੰ ਸਿੱਧੂਆ ਇਹ ਦੱਬ ਨਹੀਂ ਸਕਦੇ, ਭਾਵੇਂ ਇਹਨਾਂ ਕੋਲੋਂ ਇਹ ਸੱਚ ਸੁਣ ਨਹੀਂ ਹੋਣਾ। ਹਾਲਾਤ ਜੋ ਹੋ ਗਏ ਦੇਸ ਮੇਰੇ ਪੰਜਾਬ ਦੇ, ਅੱਖਾਂ ਮੀਚ ਕੇ ਸਾਡੇ ਕੋਲੋਂ ਤੁਰ ਨਹੀਂ ਹੋਣਾ। ਹਾਲਾਤ ਜੋ ਹੋ ਗਏ ਦੇਸ਼ ਮੇਰੇ ਪੰਜਾਬ ਦੇ, ਅੱਖਾਂ ਮੀਚ ਕੇ ਸਾਡੇ ਕੋਲੋਂ ਤੁਰ ਨਹੀਂ ਹੋਣਾ। ਧੰਨਵਾਦ ਜੀ।